ਨਾਭਾ ਪੁਲਿਸ ਦੇ ਵੱਲੋਂ ਨਾਭਾ ਦੇ ਅਧੀਨ ਪੈਂਦੇ ਇਲਾਕੇ ਅਲੌਰਾਂ ਤੋਂ ਇੱਕ ਵੱਡੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਦੱਸ ਦਈਏ ਕਿ ਇਹ ਗਿਰੋਹ ਜਿਸਮ ਫਰੋਸ਼ੀ ਦਾ ਧੰਦਾ ਕਰਦਾ ਸੀ ਅਤੇ ਜਿਹੜੇ ਗ੍ਰਾਹਕ ਉਹਨਾਂ ਦੇ ਕੋਲੇ ਆਉਂਦੇ ਸੀ, ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀ ਅਤੇ ਬਦਲੇ ਦੇ ਵਿੱਚ ਉਹਨਾਂ ਤੋਂ ਮੋਟੀ ਰਕਮ ਵਸੂਲ ਕੀਤੀ ਜਾਂਦੀ ਸੀ। ਜ਼ਿਕਰਯੋਗ ਹੈ ਕਿ ਇਸ ਗਿਰੋਹ ਦੇ ਵਿੱਚ ਤਿੰਨ ਔਰਤਾਂ ਤੇ ਦੋ ਵਿਅਕਤੀ ਕੰਮ ਕਰਦੇ ਸੀ ਅਤੇ ਇਹ ਬਲੈਕਮੇਲ ਕਰਨ ਵਾਲੇ ਵਿਅਕਤੀ ਦੇ ਕੋਲੋਂ ਗੂਗਲ ਪੇ ਰਾਹੀਂ ਆਪਣੇ ਖਾਤਿਆਂ ਦੇ ਵਿੱਚ ਪੈਸੇ ਪਵਾਉਂਦੇ ਸੀ। ਪੁਲਿਸ ਨੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹਨਾਂ ਵਿਅਕਤੀਆਂ ਦੇ ਕੋਲੋਂ ਦਸ ਜਾਅਲੀ ਆਧਾਰ ਕਾਰਡ, ਦੋ ਜਾਅਲੀ ਪਾਸਪੋਰਟ, ਦੋ ਲੰਬੜਦਾਰੀ ਦੇ ਕਾਰਡ, ਦੋ ਮੋਟਰਸਾਈਕਲ, ਦੋ ਐਕਟਿਵਾ ਬਰਾਮਦ ਹੋਈਆਂ ਨੇ।
ਵਰੁਣ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈ ਕਰਦੇ ਹੋਏ ਕੋਤਵਾਲੀ ਪੁਲਿਸ ਨਾਭਾ ਨੇ ਇਮੋਰਲ ਟ੍ਰੈਫਿਕਿੰਗ ਦੇ ਰੈਕੇਟ ਨੂੰ ਬਸਟ ਕੀਤਾ ਹੈ, ਜਿਸ ਤਹਿਤ ਅਸੀਂ ਚਾਰ ਲੜਕੀਆਂ ਅਤੇ ਤਿੰਨ ਲੜਕਿਆਂ ਨੂੰ ਕਾਬੂ ਕੀਤਾ, ਜੋ ਇਹ ਅੱਡੇ ਵਿੱਚ ਅ, ਗੈਰ ਕਾਨੂੰਨੀ ਅੱਡਾ ਚਲਾ ਰਹੇ ਸਨ, ਜਿਸ ਤਹਿਤ ਅਸੀਂ ਮੁਕੱਦਮਾ ਨੰਬਰ ਦਸ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕਿੰਗ ਐਕਟ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ।
ਕਦੋਂ ਤੋਂ ਚੱਲ ਰਿਹਾ ਸੀ ਜੀ?
ਇਹ ਕਾਫੀ ਅ, ਲੰਬੇ ਸਮੇਂ ਤੋਂ ਸਾ- ਚੱਲ ਰਿਹਾ ਸੀ। ਸਾਨੂੰ ਇਹਦੀ ਸੂਚਨਾ ਮਿਲੀ ਸੀ, ਜਿਸ ਤਹਿਤ ਅਸੀਂ ਇਹ ਕਾਰਵਾਈ ਕਰੀ ਹੈ।
ਇਹ ਕੁੜੀਆਂ ਦੀ ਉਮਰ ਕਿੰਨੀ ਹੈ ਜੀ?
ਇਹ ਕਿਵੇਂ ਸੰਪਰਕ 'ਚ?
ਕੁੜੀਆਂ ਦੀ ਉਮਰ ਕਿੰਨੀ ਹੈ ਜਿਹੜੇ ਤੁਸੀਂ ਕਹਿ ਰਹੇ ਹੋ ਚਾਰ ਕੁੜੀਆਂ ਫੜੀਆਂ?
ਇਹ ਸਾਰੀਆਂ ਜੀ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਨੇ ਜਿਹੜੀਆਂ ਲੜਕੀਆਂ ਨੇ।
ਅਨਮੈਰਿਡ ਨੇ ਜੀ?
ਤੇ ਉਹ ਅਸੀਂ ਹਲੇ ਪਤਾ ਪੁੱਛਗਿੱਛ ਕਰ ਰਹੇ ਹਾਂ ਜੀ ਇਹਨਾਂ ਤੋਂ ਸਾਰੀ, ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ ਬਾਅਦ 'ਚ।
ਟਰੈਪ 'ਚ ਕਿਵੇਂ ਲਿਆਂਦੀਆਂ ਸੀਗੀਆਂ, ਕਿੰਨੇ
ਕਿੰਨੇ ਪੈਸੇ ਲੈਂਦੇ ਸੀ?
ਇਹ ਸਾਨੂੰ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਜੀ ਕਿ ਐਂ ਕਰਕੇ ਅ, ਭਿੱਖੀ ਮੋੜ ਕੋਲੇ ਠਠੇਰੀਆ ਮੁਹੱਲਾ ਹੈ, ਉੱਥੇ ਕਿਰਾਏ ਦੇ ਮਕਾਨ 'ਤੇ ਪ੍ਰੀਤੀ ਅਤੇ ਮੰਜੂ ਨਾਂ ਦੀ ਲੜਕੀ ਦੇਹ ਵਪਾਰ ਦਾ ਧੰਦਾ ਚੱਲ ਚਲਾ ਰਹੀਆਂ ਹਨ, ਜਿਸ ਨੇ ਲੜਕੀਆਂ ਵਗੈਰਾ ਰੱਖੀਆਂ ਹੋਈਆਂ ਨੇ, ਜਿਸ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਇਹ ਮੁਕੱਦਮਾ ਦਰਜ ਕੀਤਾ।
ਪੈਸੇ ਕਿੰਨੇ ਪੈਸੇ ਬਟੋਰਦੇ ਸੀ?
ਇਹ ਲੋਕਲ ਨੇ ਕਿ ਬਾਹਰੋਂ ਨੇ? ਲੋਕਲ ਨੇ, ਬਾਹਰੋਂ ਨੇ ਜੀ ਇਹ?
ਵਿੱਚੋਂ ਲੋਕਲ ਵੀ ਨੇ ਜੀ, ਵਿੱਚ ਬਾਹਰੋਂ ਵੀ ਆਈਆਂ ਹੋਈਆਂ ਨੇ ਲੜਕੀਆਂ।
ਕਿੰਨੇ ਪੈਸੇ ਬਟੋਰਦੇ ਸੀਗੇ?
ਇਹ ਵੱਖ-ਵੱਖ ਅ, ਲੋਕਾਂ ਤੋਂ ਉਹਨਾਂ ਦੀ ਹੈਸੀਅਤ ਮੁਤਾਬਕ ਪੈਸੇ ਲੈ ਲੈਂਦੇ ਸੀ।
ਇਹ ਜਿੱਥੇ ਚਲਾਉਂਦੇ ਸੀ, ਇਹਨਾਂ ਦਾ ਆਪਦਾ ਹੀ ਸੀਗਾ ਸਾਰਾ?
ਇਹ ਕਿਰਾਏ ਦਾ ਮਕਾਨ ਸੀਗਾ ਜੀ ਠਠੇਰੀਆ ਮੁਹੱਲੇ ਭਿੱਖੀ ਮੋੜ 'ਤੇ, ਕਿਰਾਏ ਦੇ ਮਕਾਨ 'ਤੇ ਲੈ ਕੇ ਇਹ ਕਾਰ ਇਹ ਕੰਮ ਕਰਦੀਆਂ ਸੀ।
ਹੁਣ ਕਿਹੜੀ ਕਿਹੜੀ ਧਾਰਾ ਤਹਿਤ ਜਿਹੜਾ?
ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕਿੰਗ ਐਕਟ ਦੇ ਅਧੀਨ ਅਸੀਂ ਮੁਕੱਦਮਾ ਦਰਜ ਕੀਤਾ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।